ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਬੇਸਹਾਰਾ ਬਜ਼ੁਰਗਾਂ ਦਾ ਸਹਾਰਾ ਤੇ ਬੰਦੂਆ ਬਣਾ ਕੇ ਰੱਖੇ ਗਏ ਮਜ਼ਦੂਰਾਂ ਨੂੰ ਕੈਦ ਤੋਂ ਮੁਕਤ ਕਰਵਾਉਣ ਵਿੱਚ ਅਮ ਰੋਲ ਨਿਭਾਉਣ ਵਾਲੀ ਸੰਸਥਾ ਸਰਬੱਦਾ ਪਲਾਦੇ ਮੈਂਬਰ ਸੜਕ ਤੇ ਬੱਚੇ ਨੂੰ ਜਨਮ ਦੇਣ ਵਾਲੀ ਇੱਕ ਔਰਤ ਲਈ ਵੀ ਮਸੀਹਾ ਬਣ ਕੇ ਪਹੁੰਚ ਗਏ ਨਿਸ਼ਾ ਨਾਮ ਦੀ 26 ਸਾਲ ਦੀ ਪ੍ਰਵਾਸੀ ਔਰਤ ਨੂੰ ਮੋਟਰਸਾਈਕਲ ਤੇ ਹਸਪਤਾਲ ਜਾਂਦਿਆਂ ਰਸਤੇ ਵਿੱਚ ਹੀ ਦਰਦ ਹੋਣਾ ਸ਼ੁਰੂ ਹੋ ਗਿਆ ਅਤੇ ਦੀਨਾ ਨਗਰ ਦੇ ਬੱਸ ਸਟੈਂਡ ਨੇੜੇ ਸਥਿਤ ਵਿਵੇਕਾਨੰਦ ਸਕੂਲ ਦੇ ਬਾਹਰ ਸੜਕ ਤੇ ਹੀ ਉਹ ਡਿੱਗ ਪਈ ਅਤੇ ਬੱਚੇ ਨੂੰ ਜਨਮ ਦੇ ਦਿੱਤਾ ਸਰਬਤ ਦਾ ਪਲਾ ਸੁਸਾਇਟੀ ਦੇ ਮੈਂਬਰ ਦਿਲਪ੍ਰੀਤ ਸਿੰਘ ਸਾਬੀ ਸਕੂਲ ਵਿੱਚ ਬੱਚੇ ਛੱਡਣ ਜਾ ਰਹੇ ਸੀ ਕਿ ਉਹਨਾਂ ਦੀ ਨਜ਼ਰ ਸੜਕ ਵਿਚਕਾਰ ਖੂਨ ਨਾਲ ਲਥਪਥ ਹੋਈ ਔਰਤ ਤੇ ਪਈ ਤੇ ਤੁਰੰਤ ਉਸ ਨੂੰ ਕਾਰ ਦਾ ਪ੍ਰਬੰਧ ਕਰਕੇ ਨੇੜੇ ਦੀ ਸਿੰਘੋਵਾਲ ਸੀਐਚਸੀ ਲੈਣ ਜਾਇਆ ਗਿਆ ਜਿੱਥੇ ਮੁੱਢਲੀ ਡਾਕਟਰੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਉਸ ਦੇ ਬੱਚੇ ਦੀ ਗੰਭੀਰ ਹਾਲਤ ਦੇਖਦੇ ਹੋਏ ਗੁਰਦਾਸਪੁਰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ ਸਰਬਤ ਦਾ ਪਲਾ ਸੁਸਾਇਟੀ ਦੇ ਮੈਂਬਰ ਹੀ ਉਸ ਨੂੰ ਗੁਰਦਾਸਪੁਰ ਹਸਪਤਾਲ ਲੈ ਕੇ ਗਏ ਅਤੇ ਹੁਣ ਜਦੋਂ ਬੱਚੇ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾ ਰਿਹਾ ਹੈ ਤਾਂ ਉਸ ਨੂੰ ਅੰਮ੍ਰਿਤਸਰ ਲੈ ਜਾਣ ਦੀ ਜ਼ਿੰਮੇਵਾਰੀ ਵੀ ਸਰਬਤ ਦਾ ਪਲਾ ਸੁਸਾਇਟੀ ਵੱਲੋਂ ਹੀ ਚੁੱਕੀ ਗਈ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਆਪਣੇ ਦਿਨਾਂ ਨਗਰ ਨਹੀਂ ਮੰਦਰਾ ਜਿੱਥੇ ਅਡਾ ਬੱਸ ਸਟੈਂਡ ਹੈ ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰਾਲੀ ਉੱਥੇ ਗਏ ਹਜ਼ਾਰ ਜੀ ਲੈ ਗਏ ਸਾਨੂੰ ਬਾਹਰ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ ਉਹ ਲੈ ਗਏ ਵਿਚਾਰੇ ਉਹਨਾਂ ਨੇ ਚੱਕਿਆ ਸੀ ਉਹਨਾਂ ਨੇ ਅੜਤ ਕੀਤੀ ਸਾਡੇ ਮੋਟਰਸਾਈਕਲ ਦੇ ਸੀਗੇ ਅੱਛਾ ਤੇ ਮੋਟਰਸਾਈਕਲ ਦੇ ਰਾਹ ਜੀ ਹੋ ਗਿਆ ਕੇਸ ਜੀ ਮੇਰਾ ਨਾਮ ਆ ਦਿਲਪ੍ਰੀਤ ਸਾਭੀ ਜੀ ਮੈਂ ਸਰਬਾਦਾ ਭਲਾ ਵੈਲਫੇਅਰ ਸੁਸਾਇਟੀ ਦੇ ਸੇਵਾਕਾਰ ਵਿੱਚ ਸੇਵਾ ਕਰਦਾ ਜੀ ਤੇ ਹੰ ਤਕਰੀਬਨ 3 ਸਾਲ ਉਥੇ ਹੋ ਗਿਆ ਸੇਵਾ ਕਰਦੇ ਬਚਿੱਤ ਸਿੰਘ ਮੁੱਖ ਸੇਵਾਦਾਰ ਬਚਿੱਤ ਸਿੰਘ ਭਾਜੀ ਕੋਲ ਦੀ ਜੇ ਆਪਾਂ ਨਾਲ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸੋ ਆਮੀ ਉਹ ਵੇਖਨ ਨਾਲ ਸਕੂਲ ਤੇ ਉਥੇ ਨਾਲ ਭਾਜੀ ਬਾਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋ ਨੰਗਰੇ ਸੀ ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ ਉਹਦੀ ਰੋਡ ਤੇ ਸਕੂਲ ਦੇ ਕਾਂਦਰੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉਥੇ ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋ ਵਾਲੋ ਬੱਬਰੀਓ ਹਸਪੀਟਲ ਸੋਰੀ ਬੱਬੀਓ ਹਸਪੀਟਲ ਲੈ ਕੇ ਆਏ ਆ ਤੇ ਗੁਰ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਆਪਾਂ ਜੀ ਬੀਬੀ ਨਾਨਕੇ ਹਸਪੀਟਲ ਲਿਆ ਫਰ ਕੀਤਾ ਵਾ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ ਐਂਬੂਲੈਂਸ ਆ ਰਹੀ ਆ ਉਹਨਾਂ ਨੂੰ ਆਪਾਂ ਬੀਬੀ ਨਾਨਕੇ ਹਸਪੀਟਲ ਪਹੁੰਚਾ ਰਹੇ ਹਾਂ ਪੱਜੀ ਆਣਾ ਫਰੋਜਪੁਰ ਚੱਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਮੋਟਰ ਹਸਪੀਟਲ ਲੈ ਕੇ ਗਏ ਸੀ ਆਪਾਂ ਉਹਨਾਂ ਨੂੰ ਪੁੱਛਿਆ ਵਾ ਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲੈ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਪਈ ਇਹਨਾਂ ਦੇ ਉੱਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਆਪਾਂ ਉਸੇ ਢਾਈ ਮਿੰਟ ਨੂੰ ਗੱਡੀ ਵਿੱਚ ਬਿਠਾ ਲੈ ਤੇ ਆਪਾਂ ਇੱਥੇ ਲੈ ਕੇ ਆਏ